ਲੁਧਿਆਣਾ ਦੇ ਜੀਐਮਡੀ ਮਾਲ ਦੇ ਕੋਲ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਮਹੰਤ ਭੋਲੀ ਮਾਈ ਦੀ ਅਗਵਾਈ ਦੇ ਵਿੱਚ ਸ਼ਿਵਰਾਤਰੀ ਦੇ ਪ੍ਰੋਗਰਾਮ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਤਿਉਹਾਰ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਪ੍ਰਾਚੀਨ ਸ਼ਿਵ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗਗਨ ਕੁਮਾਰ ਗੱਗੀ ਨੇ ਕਿਹਾ ਕਿ ਸਾਰੇ ਹੀ ਲੁਧਿਆਣਾ ਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ।
ਅੱਜ ਪ੍ਰਾਚੀਨ ਮੰਦਿਰ ਲੋਕਲ ਬੱਸ ਸਟੈਂਡ ਗਿਆਰਾਂ ਮਾਰਚ ਨੂੰ ਬਹੁਤ ਭੰਡਾਰਾ ਹੋ ਰਿਹਾ ਹੈ। ਇਸ ਦੇ ਵਿੱਚ ਮੈਂ ਗਗਨ ਕੁਮਾਰ ਗੱਗੀ ਦੀ ਪੂਰੀ ਟੀਮ ਨੂੰ ਆਪਣੇ ਵੱਲੋਂ ਔਰ ਆਪਣੀ ਪਾਰਟੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਇਹ ਗਗਨ ਕੁਮਾਰ ਗੱਗੀ ਜੀ ਪੂਰੀ ਟੀਮ ਇਸ ਦੇ ਵਿੱਚ ਗਿਆਰਾਂ ਮਾਰਚ ਨੂੰ ਜੋ ਪ੍ਰੋਗਰਾਮ ਕਰ ਰਹੀ ਹੈ, ਜਿਸ ਦੇ ਵਿੱਚ ਰਾਜੂ ਮਾਨ ਜੀ ਸਿੰਗਰ ਔਰ ਸਾਰੀ ਇਹਨਾਂ ਦੀ ਟੀਮ ਬਹੁਤ ਵਧੀਆ ਪ- ਉਪਰਾਲਾ ਕਰ ਰਹੀ ਹੈ। ਹਰ ਸਾਲ ਉਪਰਾਲਾ ਕਰ ਰਹੇ, ਬਾਰ੍ਹਵਾਂ ਇਹ ਇਸ ਵਾਰੀ ਭੰਡਾਰਾ ਕਰ ਰਹੇ ਹੈ। ਇਹਨਾਂ ਦੀ ਟੀਮ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਸਭ ਤੋਂ ਵੱਡੇ ਵਧਾਈ ਦੀ ਪਾਤਰ ਹੈ। ਔਰ ਸਾਡੇ ਸਾਰਿਆਂ ਵੱਲੋਂ, ਸਾਡੀ ਪਾਰਟੀ ਵੱਲੋਂ, ਸ਼ਿਵ ਸੈਨਾ ਹਿੰਦੁਸਤਾਨ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਰਹੇਗਾ।
ਅੱਜ ਸ਼ਿਵਰਾਤਰੀ ਦੇ ਉਪਲਕਸ਼ੇ ਦੇ ਵਿੱਚ ਸ਼ਿਵ ਮੰਦਿਰ ਪ੍ਰਾਚੀਨ ਲੋਕਲ ਅੱਡੇ ਪ੍ਰਧਾਨ ਗਗਨ ਕੁਮਾਰ ਗੱਗੀ ਜੀ, ਸੰਜੀਵ ਦੇਮ ਜੀ ਬਗੂਰੀਆ ਜੀ ਦੀ ਸਾਰਿਆਂ ਦੀ ਅਧਿਅਕਸ਼ਤਾ ਦੇ ਵਿੱਚ ਗਿਆਰਾਂ ਮਾਰਚ ਨੂੰ ਜਿਹੜਾ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਵਿਸ਼ਾਲ ਭੰਡਾਰਾ ਪ੍ਰਾਚੀਨ ਸ਼ਿਵ ਮੰਦਿਰ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ, ਜੋ ਆਪਣੇ ਆਪ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ।
ਅੱਜ ਲੋਕਲ ਅੱਡੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਜਿਨ੍ਹਾਂ ਦੇ ਪ੍ਰਧਾਨ ਗਗਨ ਕੁਮਾਰ ਗੱਗੀ ਜੀ ਤੇ ਉਹਨਾਂ ਦੀ ਸਾਰੀ ਸਮੂਹ ਟੀਮ, ਜਿਨ੍ਹਾਂ ਨੇ ਉਪਲਕਸ਼ ਵਿੱਚ ਇੱਥੇ ਸਾਨੂੰ ਬੁਲਾਇਆ, ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਉਹਨਾਂ ਨੇ ਗਿਆਰਾਂ ਮਾਰਚ ਨੂੰ ਜੋ ਕਿ ਬਾਰ੍ਹਵਾਂ ਵਿਸ਼ਾਲ ਭੰਡਾਰਾ ਆਯੋਜਿਤ ਕੀਤਾ ਗਿਆ, ਉਹਦੀਆਂ ਤਿਆਰੀਆਂ ਵਿੱਚ ਅੱਜ ਸਾਨੂੰ ਉਰੇ ਬੁਲਾਇਆ ਗਿਆ।
ਪ੍ਰਾਚੀਨ ਸ਼ਿਵ ਮੰਦਿਰ ਵੱਲੋਂ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਇਹ ਬਾਰ੍ਹਵਾਂ ਵਿਸ਼ਾਲ ਗਿਆਰਾਂ ਮਾਰਚ ਦਿਨ ਵੀਰਵਾਰ ਨੂੰ ਬੜੀ ਹੀ ਧੂਮ-ਧਾਮ ਨਾਲ ਹਰੇਕ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਸਰਪ੍ਰਸਤ ਭੋਲੀ ਮਾਈ ਜੀ ਮਹੰਤ ਜੀ ਹੈ। ਉਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਵਿਸ਼ਾਲ ਭੰਡਾਰਾ ਹਰੇਕ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ।
ਹਰ ਹਰ ਮਹਾਦੇਵ। ਲੋਕਲ ਅੱਡੇ ਵਿੱਚ ਇੱਕ ਬੜਾ ਪ੍ਰਾਚੀਨ ਸ਼ਿਵ ਮੰਦਿਰ ਹੈ, ਜਿਸ ਦੇ ਵਿੱਚ ਅਸੀਂ ਬਾਰ੍ਹਵਾਂ ਬਹੁਤ ਵੱਡਾ ਵਿਸ਼ਾਲ ਇੱਕ ਭੋਲੇਨਾਥ ਦਾ ਅ, ਸ਼ਾਦੀ ਦਾ ਵਿਵਾਹ ਇੱਕ ਆਰਗੇਨਾਈਜ਼ ਕਰਨ ਜਾ ਰਹੇ ਹੈਗੇ ਆ। ਤੇ ਇਹ ਜਿਹੜਾ ਸ਼ਿਵ ਮੰਦਿਰ ਹੈ, ਇਸ ਸ਼ਿਵ ਮੰਦਿਰ ਦੇ ਇਹ ਜਿਹੜੀ ਲੋਕਲ ਕਮੇਟੀ ਹੈ, ਉਹਨੂੰ ਜਿਹੜਾ ਆਰਗੇਨਾਈਜ਼ ਕਰਨ ਵਾਲੇ ਹੈਗੇ ਆ, ਉਹ ਮਿਸਟਰ ਗਗਨ ਸਿੰਘ ਗੱਗੀ ਹੈਗੇ ਆ, ਜਿਹੜੇ ਸਾਰਾ ਲੁੱਕ ਆਫਟਰ ਕਰਦੇ ਹੈਗੇ ਆ ਔਰ ਇਹਨਾਂ ਨੂੰ ਐਸੋਸੀਏਟ ਕਰ ਰਹੇ ਹੈਗੇ ਆ ਮੁੱਲ ਭੋਲੀ ਮਾਈ ਜੀ, ਜਿਨ੍ਹਾਂ ਦੇ ਅ, ਦੀ ਕਾਰਗੁਜ਼ਾਰੀਆਂ ਹ- ਸਦਕਾ ਹਰ ਸਾਲ ਦੀ ਤਰ੍ਹਾਂ ਇੱਥੇ ਵੀ ਇੱਕ ਬਹੁਤ ਵਿਸ਼ਾਲ ਔਰ ਇੱਕ ਬਹੁਤ ਵੱਡਾ ਭੰਡਾਰਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈਗਾ।
ਜੀ ਸ਼ਿਵ ਮੰਦਿਰ ਵੱਲੋਂ ਜਿੰਨੇ ਵੀ ਆਪਣੇ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਕਿ ਇਹਦੇ ਨਾਲ ਸਾਡਾ ਥੋੜਾ ਹੋਰ ਜੋਸ਼ ਵੱਧ ਗਿਆ ਤੇ ਅਸੀਂ ਇਸ ਤੋਂ ਵੀ ਡਬਲ ਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਸ਼ੰਕਰ ਦੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.